Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਸਟੇਟ ਡੀਅਰ ਲੋਟਰੀ ਦਾ ਜੋ ਮੰਥਲੀ ਬੰਪਰ ਹੈ, ਉਸ ਦਾ ਇਨਾਮ ਜਲਦ ਹੀ ਨਿਕਲਣ ਵਾਲਾ ਹੈ। ਸੋ ਉਸ ਬਾਰੇ ਗੱਲਬਾਤ ਕਰਾਂਗੇ ਔਰ ਜਾਣਕਾਰੀ ਸਾਂਝੀ ਕਰਾਂਗੇ ਕੀ ਹੈ ਇਸ ਦਾ ਪਹਿਲਾ ਇਨਾਮ, ਦੂਸਰਾ ਇਨਾਮ ਔਰ ਤੀਸਰਾ ਇਨਾਮ ਅਤੇ ਇਸ ਦੇ ਨਾਲ ਨਾਲ ਕਦੋਂ ਇਹ ਡਰਾਅ ਹੈ ਜੋ ਨਿਕਲੇਗਾ, ਕਿਉਂਕਿ ਨਿਕਲਣ ਨੂੰ ਥੋੜ੍ਹੇ ਹੀ ਦਿਨ ਬਕਾਇਆ ਰਹਿ ਗਏ ਨੇ। ਸੋ ਇਸ ਦੀ ਜਾਣਕਾਰੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕਿ ਇਹ ਇਨਾਮ ਹੈ ਜੋ 1.5 ਕਰੋੜ ਦਾ ਰਹਿਣ ਵਾਲਾ ਹੈ, ਸੋ ਗਰੰਟਡ ਇਨਾਮ ਰਹੇਗਾ। ਜੋ ਇਹ ਪਹਿਲਾ ਇਨਾਮ ਹੈ ਜਿਸ ਦਾ ਜੋ 1.5 ਕਰੋੜ ਰੁਪਇਆ ਹੋਵੇਗਾ, ਜੋ ਕਿ Dear State Punjab State monthly ਦਾ ਇਹ ਡਰਾਅ ਹੈ। ਹਰ ਮਹੀਨੇ 200 ਰੁਪਏ ਦਾ ਜੋ ਡਰਾਅ ਹੁੰਦਾ ਵਾ, ਜਿਸ ਦਾ ਪਹਿਲਾ ਇਨਾਮ 1.5 ਕਰੋੜ ਰੁਪਏ ਦਾ ਹੁੰਦਾ ਵਾ। ਸੋ ਇਹ ਜਲਦ ਹੀ ਨਿਕਲਣ ਵਾਲਾ ਵਾ। ਦੂਸਰੇ ਇਨਾਮ ਦੀ ਗੱਲ ਕਰ ਲਈਏ ਤਾਂ ਦੂਸਰਾ ਇਨਾਮ 10 ਲੱਖ ਰੁਪਏ ਦਾ ਹੋਵੇਗਾ ਔਰ ਤੀਸਰਾ ਇਨਾਮ ਹੈ 5 ਲੱਖ ਰੁਪਏ ਦਾ ਹੋਵੇਗਾ। ਸੋ ਇਹ ਇਨਾਮ ਆ ਗਿਆ ਵਾ। ਵੱਡੇ ਵੱਡੇ ਇਨਾਮ ਨੇ, ਤਿੰਨ ਵੱਡੇ ਇਨਾਮ ਨੇ ਜਿਨ੍ਹਾਂ ਦੇ ਨਾਲ ਤੁਸੀਂ ਲੱਖਪਤੀ ਬਣ ਸਕਦੇ ਹੋ, ਕਰੋੜਪਤੀ ਬਣ ਸਕਦੇ ਹੋ ਤੇ ਹੋਰ ਵੀ ਹਜ਼ਾਰਾਂ ਦੇ ਕਈ ਇਨਾਮ ਨੇ। ਸੋ ਪਹਿਲਾ ਇਨਾਮ ਹੈ 1.5 ਕਰੋੜ ਦਾ, ਜੋ ਕਿ ਸਿਰਫ ਇੱਕ ਵਿਅਕਤੀ ਨੂੰ ਦਿੱਤਾ ਜਾਵੇਗਾ। ਕੋਈ ਇੱਕ ਭਾਗਿਆਸ਼ਾਲੀ ਹੋਵੇਗਾ ਜੋ ਕਿ ਇਹ 1.5 ਕਰੋੜ ਦਾ ਇਨਾਮ ਜਿੱਤੇਗਾ। ਔਰ ਦੂਸਰਾ ਇਨਾਮ ਦੀ ਗੱਲ ਕਰਦੇ ਹਾਂ, ਦੂਸਰਾ ਇਨਾਮ ਹੋਵੇਗਾ 10 ਲੱਖ ਰੁਪਏ ਦਾ। ਇਹ ਵੀ ਇਨਾਮ ਹੈ ਜੋ ਇੱਕ ਵਿਅਕਤੀ ਨੂੰ ਦਿੱਤਾ ਜਾਵੇਗਾ। ਇੱਕ ਵਿਅਕਤੀ ਹੋਵੇਗਾ ਭਾਗਿਆਸ਼ਾਲੀ ਜੋ ਕਿ ਦੂਸਰਾ ਇਨਾਮ ਜਿੱਤੇਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਤੀਸਰੇ ਇਨਾਮ ਦੀ, ਤੇ ਤੀਸਰਾ ਇਨਾਮ ਵੀ ਲੱਖਾਂ 'ਚ ਹੈ, ਬਿਲਕੁਲ 5 ਲੱਖ ਦਾ ਇਨਾਮ ਹੋਵੇਗਾ ਜੋ ਇੱਕ ਬੰਦੇ ਨੂੰ ਦਿੱਤਾ ਜਾਵੇਗਾ। ਔਰ ਗੱਲ ਕਰਾਂਗੇ ਹੁਣ ਚੌਥੇ ਇਨਾਮ ਦੀ। ਚੌਥਾ ਇਨਾਮ ਜੋ ਕਿ 5000 ਰੁਪਏ ਦਾ 400 ਵਿਅਕਤੀਆਂ ਨੂੰ ਦਿੱਤਾ ਜਾਵੇਗਾ। ਸੋ ਕਰੋੜਪਤੀ ਬਣਾਏਗਾ, ਲੱਖਪਤੀ ਬਣਾਏਗਾ ਔਰ ਹਜ਼ਾਰਾਂ ਦਾ ਇਨਾਮ ਦੇਵੇਗਾ ਇਹ ਡਰਾਅ। ਸੋ ਪੰਜਵੇਂ ਇਨਾਮ ਦੀ ਗੱਲ ਕਰਦੇ ਹਾਂ। ਪੰਜਵਾਂ ਇਨਾਮ 3000 ਰੁਪਏ ਦਾ ਹੋਵੇਗਾ ਔਰ ਜੋ ਕਿ 400 ਬੰਦਿਆਂ ਨੂੰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਛੇਵੇਂ ਇਨਾਮ ਦੀ ਗੱਲ ਕਰਾਂਗੇ, ਜੋ ਕਿ 8000 ਬੰਦਿਆਂ ਨੂੰ ਵੰਡਿਆ ਜਾਏਗਾ, ਜਿਸ ਦੀ ਕੀਮਤ ਹੈ, ਇਨਾਮੀ ਰਾਸ਼ੀ ਹੈ ਜੋ 1000 ਰੁਪਇਆ ਹੋਵੇਗੀ। ਸੋ ਟੋਟਲ ਟਿਕਟਾਂ ਦੀ ਵੀ ਦੱਸ ਦਈਏ ਕਿ ਟੋਟਲ ਟਿਕਟਾਂ ਦੀ ਛਪਾਈ ਕਿੰਨੀ ਹੋਵੇਗੀ। ਸੋ ਇਹ ਜੋ ਟਿਕਟਾਂ ਨੇ, 4 ਲੱਖ ਟਿਕਟਾਂ ਦੀ ਛਪਾਈ ਹੋਵੇਗੀ ਔਰ ਜਿਸ ਦੇ ਵਿੱਚ ਪਹਿਲਾ ਇਨਾਮ ਹੈ ਜੋ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਗਰੰਟਿਡ ਹੋਵੇਗਾ। ਸੋ ਇਸ ਦੇ ਨਾਲ ਬਾਕੀ ਇਨਾਮ ਵੀ ਨੇ, ਲੱਖਾਂ ਦੇ ਇਨਾਮ ਨੇ। ਸੋ ਇਹ ਜੋ ਡਰਾਅ ਹੈ, ਡਰਾਅ ਨਿਕਲਣ ਵਾਲਾ ਹੈ 4 ਤਰੀਕ ਨੂੰ, 4 ਜੂਨ ਨੂੰ ਇਹ ਡਰਾਅ ਨਿਕਲਣ ਵਾਲਾ ਹੈ। ਥੋੜ੍ਹੇ ਹੀ ਦਿਨ ਬਾਕੀ ਰਹਿ ਗਏ ਨੇ। ਤੁਸੀਂ ਵੀ ਆਪਣੀ ਕਿਸਮਤ ਇਸ ਵਿੱਚ ਅਜ਼ਮਾ ਸਕਦੇ ਹੋ, ਕਿਉਂਕਿ ਜੋ ਮੰਥਲੀ ਡਰਾਜ਼ ਨੇ, ਮੰਥਲੀ ਡਰਾਜ਼ ਦੇ ਵਿੱਚ ਵੱਡੇ ਇਨਾਮ ਹੁੰਦੇ ਨੇ, ਗਰੰਟਡ ਇਨਾਮ ਹੁੰਦੇ ਨੇ, ਜਿਸ ਦੇ ਨਾਲ ਤੁਸੀਂ ਹਰ ਮਹੀਨੇ ਆਪਣੀ ਕਿਸਮਤ ਹੈ ਜੋ ਇੱਕ ਵਾਰੀ ਅਜ਼ਮਾ ਸਕਦੇ ਹੋ। ਸੋ ਲੋਟਰੀ ਹੈ, ਲੋਟਰੀ ਇੱਕ ਕਿਸਮਤ ਦਾ ਖੇਡ ਹੈ। ਇਸ ਦੇ ਵਿੱਚ ਤੁਸੀਂ ਓਨਾ ਹੀ ਨਿਵੇਸ਼ ਕਰੋ ਜਿੰਨਾ ਤੁਸੀਂ ਆਪਣੀ ਜੇਬ ਦੇ ਨਾਲ ਝੱਲ ਸਕਦੇ ਹੋ। ਜ਼ਿਆਦਾ ਨਿਵੇਸ਼ ਕਰੋਗੇ ਤਾਂ ਤੁਹਾਡੇ ਲਈ ਇਹ ਵਿੱਤੀ ਸੰਕਟ ਸਾਬਤ ਹੋਵੇਗਾ। ਇਸ ਕਰਕੇ ਲੋਟਰੀ ਦੇ ਵਿੱਚ ਜੇਕਰ ਕਿਸਮਤ ਅਜ਼ਮਾਉਣੀ ਚਾਹੁੰਦੇ ਹੋ ਤਾਂ ਤੁਸੀਂ ਸਾਲ ਦੇ ਵਿੱਚ ਇੱਕ ਵਾਰ, ਮਹੀਨੇ ਦੇ ਵਿੱਚ ਇੱਕ ਵਾਰ ਇੱਕ ਛੋਟੀ ਲਾਟਰੀ ਪਾ ਸਕਦੇ ਹੋ, ਜਿਵੇਂ ਕਿ 200 ਰੁਪਏ ਮੰਥਲੀ ਲੋਟਰੀ, ਜਿਸ ਦੇ ਵਿੱਚ ਤੁਸੀਂ ਮਾਤਰ 200 ਰੁਪਏ ਲਗਾ ਕੇ ਹਜ਼ਾਰਾਂ ਰੁਪਏ ਜਿੱਤ ਸਕਦੇ ਹੋ, ਲੱਖਾਂ ਰੁਪਏ ਜਿੱਤ ਸਕਦੇ ਹੋ, ਕਰੋੜਾਂ ਰੁਪਏ ਵੀ ਜਿੱਤ ਸਕਦੇ ਹੋ। ਸੋ ਆਪਣੀ ਕਿਸਮਤ ਅਜ਼ਮਾਉਣੀ ਕੋਈ ਮਾੜੀ ਗੱਲ ਨਹੀਂ ਹੈ, ਪਰ ਆਪਣੀ ਕਿਸਮਤ ਅਜ਼ਮਾਉਣ ਦੇ ਚੱਕਰਾਂ ਦੇ ਵਿੱਚ ਆਪਣੇ ਆਪ ਨੂੰ ਵਿੱਤੀ ਸੰਕਟ ਦੇ ਵਿੱਚ ਨਾ ਪਾਵੋ। ਇਸ ਕਰਕੇ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਤੁਸੀਂ ਜੋ ਇਹ ਬੰਪਰ ਹੈ, ਤੁਸੀਂ ਇਸ ਦੇ ਵਿੱਚ ਜੋ ਖੇਲ ਸਕਦੇ ਹੋ ਔਰ ਕਰੋੜਾਂ ਦੇ ਇਨਾਮ ਹੈ ਤੁਸੀਂ ਜਿੱਤ ਸਕਦੇ ਹੋ। ਸੋ ਡੇਟ ਸਾਹਮਣੇ ਆ ਗਈ ਹੈ, ਤਰੀਕ ਸਾਹਮਣੇ ਆ ਗਈ ਹੈ, ਜੋ ਇਹ ਥੋੜ੍ਹੇ ਹੀ ਦਿਨ ਬਕਾਇਆ ਰਹਿ ਗਏ ਨੇ। 4 ਤਰੀਕ ਨੂੰ ਇਹ ਬੰਪਰ ਨਿਕਲੇਗਾ, ਜਿਸ ਦਾ ਪਹਿਲਾ ਇਨਾਮ ਹੈ ਜੋ 1.5 ਕਰੋੜ ਰੁਪਏ ਦਾ ਹੋਵੇਗਾ, ਦੂਸਰਾ ਇਨਾਮ ਹੈ ਜੋ 10 ਲੱਖ ਦਾ ਹੋਵੇਗਾ, ਤੀਸਰਾ ਇਨਾਮ ਹੈ ਜੋ 5 ਲੱਖ ਦਾ ਹੋਵੇਗਾ। ਸੋ ਵੱਡੇ ਇਨਾਮ ਨੇ, ਤਿੰਨ ਵੱਡੇ ਇਨਾਮ ਨੇ, ਜਿਨ੍ਹਾਂ ਵਿੱਚੋਂ ਗਰੰਟਡ ਹੋਵੇਗਾ 1.5 ਕਰੋੜ ਦਾ ਇਨਾਮ। ਇਸ ਤੋਂ ਇਲਾਵਾ ਜੇ ਜਾਣਕਾਰੀ ਸਾਂਝੀ ਕਰੀਏ ਤਾਂ 4 ਲੱਖ ਟਿਕਟਾਂ ਨੇ, ਕੁੱਲ ਟਿਕਟਾਂ ਨੇ, ਜਿਸ ਦੇ ਵਿੱਚੋਂ ਜੋ ਟਿਕਟਾਂ ਨੇ, 4 ਲੱਖ ਟਿਕਟਾਂ ਦੇ ਵਿੱਚੋਂ ਪਹਿਲਾ ਇਨਾਮ ਹੈ ਵਿਕਿਆ ਹੋਈਆਂ ਟਿਕਟਾਂ ਦੇ ਵਿੱਚੋਂ ਹੀ ਹੋਵੇਗਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।